ਪ੍ਰੈਜ਼ੀਡੈਂਟ Trump ਹੁਣੀ ਅ, ਇਹ ਦੱਸਿਆ ਵੀ ਅਮਰੀਕਾ ਵਾਲੇ ਹੁਣ ਹੈਵੀ ਟਰੱਕਸ, ਡਰੱਗਸ, ਜਿਹੜੀਆਂ ਫਾਰਮਾਸਿਊਟੀਕਲ ਦਵਾਈਆਂ ਹੈਗੀਆਂ ਤੇ ਕਿਚਨ ਕੈਬਨਿਟਸ, ਇਹਨਾਂ ਦੇ ਉੱਤੇ ਸੌ ਪਰਸੈਂਟ ਜਿਹੜਾ ਟੈਰਿਫ ਆ ਉਹ ਲਾਣ ਜਾ ਰਹੇ ਹੈਗੇ ਆ। ਅ, ਪੱਚੀ percent tariff heavy duty trucks ਦੇ ਉੱਤੇ, ਪੰਜਾਹ ਪਰਸੈਂਟ ਟੈਰਿਫ ਕਿਚਨ ਕੈਬਨਿਟਸ ਦੇ ਉੱਤੇ ਤੇ ਸੌ ਪਰਸੈਂਟ ਟੈਰਿਫ ਜਿਹੜਾ ਆ ਉਹ ਅ, ਜੋ ਫਾਰਮਾਸਿਊਟੀਕਲ ਦਵਾਈਆਂ ਹੈਗੀਆਂ, ਡਰੱਗਸ ਆ, ਉਹਨਾਂ ਦੇ ਉੱਤੇ ਲਾਣ ਜਾ ਰਹੇ ਹੈਗੇ ਆ। ਸੋ ਇਹਦਾ ਇੱਕ ਬਹੁਤ ਵੱਡਾ ਜਿਹੜਾ ਝਟਕਾ ਆ ਉਹ ਇੱਕ ਵਾਰੀ ਫਿਰ ਇੰਡੀਆ ਦੇ ਉੱਤੇ ਲੱਗਾ, ਕਿਉਂਕਿ ਇੰਡੀਆ ਚੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਦਵਾਈਆਂ ਆ ਉਹ ਅਮਰੀਕਾ ਦੇ ਵਿੱਚ ਆਉਂਦੀਆਂ ਹੈਗੀਆਂ। ਪਿਛਲੇ ਦਿਨਾਂ ਦੇ ਵਿੱਚ ਐਚ ਵਨ ਬੀ ਵੀਜ਼ੇ ਨੂੰ ਲੈ ਕੇ I T sector ਦੇ ਵਿੱਚ ਜਿਸ ਤਰ੍ਹਾਂ ਇੰਡੀਆ ਦੀ ਜਿਹੜੀ ਸਟਾਕ ਮਾਰਕੀਟ ਆ, ਵੱਖ-ਵੱਖ ਟੈਕਨੋਲੋਜੀ ਕੰਪਨੀ ਨੂੰ ਕਾਫੀ ਉਸਨੇ ਹਿੱਟ ਕੀਤਾ ਹੈ, ਕਾਫੀ ਡਾਊਨ ਗਈ ਆ ਤੇ ਅੱਜ ਇੰਡੀਆ ਦੀਆਂ ਫਾਰਮਾਸਿਊਟੀਕਲ ਕੰਪਨੀਆਂ ਦੇ ਸਟਾਕ ਬਹੁਤ ਡਾਊਨ ਗਏ ਹੈਗੇ ਆ, ਅ, ਕਿਉਂਕਿ ਜਦੋਂ ਸੌ ਪਰਸੈਂਟ ਟੈਰਿਫ ਲੱਗ ਜਾਣਾ ਆ ਉਹਨਾਂ ਦਵਾਈਆਂ ਦੇ ਉੱਤੇ, ਤਾਂ ਤੁਸੀਂ ਹਿਸਾਬ ਲਾ ਲਓ ਵੀ ਅ, ਉਹ ਅ, ਉਹਨਾਂ ਦਾ ਜਿਹੜਾ ਪ੍ਰੋਫਿਟ ਮਾਰਜਨ ਆ ਉਹ ਕਿੱਥੇ ਚੱਲ ਜਾਣਾ ਹੈਗਾ ਆ। Trump ਉਹਨਾਂ ਨੇ ਨਾਲ ਦੀ ਨਾਲ ਇਹ ਵੀ ਕਿਹਾ ਆ ਵੀ ਅਸੀਂ ਤੁਹਾਡਾ ਜਿਹੜਾ ਟੈਰਿਫ ਆ ਉਹ ਵੇਵ ਕਰ ਸਕਦੇ ਆ ਉਹਨਾਂ ਫਾਰਮਾਸਿਊਟੀਕਲ ਮੈਨੂਫੈਕਚਰਿੰਗ ਕੰਪਨੀਆਂ ਦਾ, ਜੇ ਉਹ ਅਮਰੀਕਾ ਦੇ ਵਿੱਚ ਆਪਣਾ ਪਲਾਂਟ ਲਾਣਾ ਸ਼ੁਰੂ ਕਰ ਦੇਣ। ਅ, ਕਹਿੰਦੇ ਵੀ ਪਲਾਨ ਵਗੈਰਾ ਤਿਆਰ ਕਰਕੇ ਸਾਨੂੰ ਦੱਸ ਦੇਣ ਵੀ ਹਾਂ, ਇਹ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ, ਫਿਰ ਉਹਨਾਂ ਕੰਪਨੀਆਂ ਦੇ ਉੱਤੇ ਜਿਹੜੇ ਟੈਰਿਫ ਆ ਉਹ ਨਹੀਂ ਲਾਏ ਜਾਊਗੇ। ਅ, ਸੋ ਇਹ ਇੱਕ ਯੂ ਐਸ ਏ ਦੇ ਵਿੱਚ ਕਹਿੰਦੇ ਭਈ ਇੱਕ ਸੌ ਅਠਵੰਜਾ ਬਿਲੀਅਨ ਡਾਲਰ ਦਾ ਜਿਹੜਾ ਇਹ ਬਿਜ਼ਨਸ ਹੈਗਾ ਆ ਫਾਰਮਾਸਿਊਟੀਕਲ ਪ੍ਰੋਡਕਟਸ ਦਾ, ਜਿਹਦੇ ਵਿੱਚ ਅ, ਜੋ ਮੈਡੀਸਿਨਸ ਵੀ ਆਉਂਦੀਆਂ, ਵੈਕਸੀਨ, ਟੌਕਸਿਨਸ, ਇਹ ਸਾਰਾ ਕੁਝ ਜਿਹੜਾ ਇਹ ਇਨਕਲੂਡ ਹੁੰਦਾ ਹੈਗਾ। ਅ, ਇੱਕ ਸੌ ਅਠਵੰਜਾ ਬਿਲੀਅਨ ਡਾਲਰ ਕਹਿੰਦੇ ਪਈ according to O E C, Observatory of Economic Complexity.
ਜੀ ਬਿਲਕੁਲ ਹਰਜੋਤ ਸਿੰਘ ਜੀ। ਸੋ ਅ, ਉਹਨਾਂ ਨੇ ਅ, ਕਨ- ਜਿਹੜਾ ਕਲੀਅਰਲੀ ਜਿਹੜਾ ਉਹ ਕਹਿ ਦਿੱਤਾ ਆ ਵੀ ਇਦਾਂ ਨਹੀਂ, ਕਹਿੰਦੇ ਵੀ ਇੱਕ ਅਕਤੂਬਰ ਤੋਂ ਜਾਂ ਕੰਪਨੀ ਜਿਹੜੀ ਆ ਇੱਥੇ ਬਿਲਡ ਕਰ ਰਹੀ ਹੋਣੀ ਚਾਹੀਦੀ ਆ, ਇਹ ਨਹੀਂ ਵੀ ਐਵੇਂ ਕਹੀ ਜਾਣ ਵੀ ਹਾਂ ਅਸੀਂ ਬਿਲਡ ਕਰਾਂਗੇ। ਨਾ ਨਾ ਨਾ, ਕਹਿੰਦੇ is building will be defined as breaking ground and or under construction. There will therefore be no tariff on those pharmaceutical products if construction has started. Thank you for your attention to this matter. So ਇੱਕ ਅਕਤੂਬਰ ਤੋਂ ਕਿੰਨੇ ਦਿਨ ਰਹਿ ਗਏ ਜੀ ਅਹ ਹਰਜੋਤ ਸਿੰਘ ਜੀ? ਚਾਰ ਦਿਨ ਰਹਿ ਗਏ। ਸੋ ਚਾਰ ਦਿਨਾਂ ਦੇ ਵਿੱਚ ਕਿਹੜੀ ਗਰਾਊਂਡ ਬ੍ਰੇਕ ਹੋਣੀ ਆ ਤੇ ਕਿਹੜਾ ਇਹ ਹੋਣਾ, ਇਹ ਸਾਰੇ ਜਾਣੇ ਜਿਹੜਾ ਉਹ ਜਾਣਦੇ ਆ। ਪਰ ਸੰਘੀ ਜਿਹੜੀ ਆ ਹਰਜੋਤ ਸਿੰਘ ਜੀ, ਇੱਕ ਵਾਰੀ ਫੇਰ ਇਹਨਾਂ ਨੇ ਅ, ਨੱਪ ਦਿੱਤੀ ਹੈਗੀ ਆ। ਸੋ ਇਹ ਚੀਜ਼ ਜਿਹੜੀ ਇਸ ਟਾਈਮ ਸਾਹਮਣੇ ਅ, ਜਿਹੜੀ ਉਹ ਆਈ ਆ, ਅਮਰੀਕਨਸ ਨੂੰ ਪ੍ਰਾਇਓਰਟਾਈਜ਼ ਕਰਨ ਦੀ ਜਿਹੜੀ ਅ, ਗੱਲ ਆ, ਉਹ ਇਸ ਟਾਈਮ ਰਾਸ਼ਟਰਪਤੀ Trump ਅ, ਉਹ ਮੋਹਰੇ ਲਿਆ ਕੇ ਅ, ਜਿਹੜਾ ਉਹ ਕਰ ਰਹੇ ਨੇ ਤੇ ਅ, ਉਹਦੇ ਵਿੱਚ ਹੀ ਆਪਾਂ ਜਿਹੜਾ ਇਹ ਦੇਖ ਰਹੇ ਹਾਂ ਵੀ ਇਹ ਸਾਰੀਆਂ ਚੀਜ਼ਾਂ ਆਪਣੇ ਸਾਹਮਣੇ ਜਿਹੜੀਆਂ ਉਹ ਆ ਰਹੀਆਂ ਆ। ਸੋ ਰਾਸ਼ਟਰਪਤੀ ਟਰੰਪ ਹੋਣਾ ਦੇ ਦੁਆਰਾ ਲਗਾਤਾਰ ਇਸ ਤਰੀਕੇ ਦੇ ਜਿਹੜੇ ਬਿਆਨ ਦੇਣੇ ਤੇ ਇਦਾਂ ਦੀਆਂ ਜਿਹੜੀਆਂ ਇਹ ਗੱਲਾਂ ਕਰਨੀਆਂ, ਇਹ ਸਪਸ਼ਟ ਜਿਹੜੀਆਂ ਉਹ ਕਰਦੀਆਂ ਆ ਵੀ ਊਂਠ ਕਿਸ ਕਰਵਟ ਅ, ਜਿਹੜਾ ਉਹ ਬੈਠ ਰਿਹਾ ਆ ਤੇ ਬਾਕੀਆਂ ਨੂੰ ਰੈਡੀ ਰਹਿਣਾ ਚਾਹੀਦਾ ਆ ਵੀ ਅੱਗੇ ਕੀ ਜਿਹੜਾ ਉਹ ਹੋਣ ਜਾ ਰਿਹਾ ਹੈ। ਸੋ ਇੰਡੀਆ ਨੂੰ ਇੱਕ ਹੋਰ ਇੱਕ ਹਿਸਾਬ ਦੇ ਨਾਲ, ਹਰਜੋਤ ਸਿੰਘ ਜੀ, ਝਟਕਾ ਜਿਹੜਾ ਆ ਇਸ ਦੇ ਨਾਲ ਅ, ਮਿਲਿਆ ਆ। ਇਹ ਸਰਵਾਈਵ ਕਰ ਸਕਣਗੇ ਇਸ ਨੂੰ ਜਾਂ ਨਹੀਂ, ਇਹ ਆਉਣ ਵਾਲਾ ਸਮਾਂ ਜਿਹੜਾ ਉਹ ਅ, ਦੱਸੇਗਾ। ਤੇ ਜੇ ਆਪਾਂ, ਹਰਜੋਤ ਸਿੰਘ ਜੀ, ਦਿਖਾ ਵੀ ਦਈਏ ਜਿਹੜਾ ਉਹਨਾਂ ਦੇ ਟਵੀਟ ਅ, ਜਿਹੜੀ ਕੀਤੀ ਹੈਗੀ ਆ, ਅ, ਤਾਂ ਉਹ ਉਹਦੇ ਬਾਰੇ ਅ, ਜਿਹੜਾ ਫਿਰ ਬੰਦਾ ਕਲੀਅਰ ਹੋ ਜਾਂਦਾ ਵੀ ਨਜ਼ਰ ਆ ਜਾਂਦਾ ਵੀ ਕੀ ਰਾਸ਼ਟਰਪਤੀ ਟਰੰਪ ਹੋਣਾ ਨੇ ਇਸ ਬਾਬਤ ਜਿਹੜਾ ਉਹ ਆਖਿਆ ਹੈਗਾ ਆ। ਸੋ ਇਹਦੇ ਵਿੱਚ ਕਲੀਅਰਲੀ ਤੁਹਾਨੂੰ ਦਿਖ ਰਿਹਾ ਆ ਵੀ ਕਿਸ ਤਰੀਕੇ ਦੇ ਨਾਲ ਰਾਸ਼ਟਰਪਤੀ ਟਰੰਪ ਨੇ ਅ, ਕਿਹਾ ਵੀ ਇੱਕ ਅਕਤੂਬਰ ਤੋਂ ਸੌ percent tariff any branded ਔਰ ਪੇਟੈਂਟ ਵੀ ਕੀਤੇ ਹੋਏ ਜਿਹੜੇ ਫਾਰਮਾਸਿਊਟੀਕਲ ਪ੍ਰੋਡਕਟ ਆ, ਅ, ਉਹਨਾਂ ਦੇ ਉੱਤੇ ਅ, ਜਿਹੜਾ ਉਹ ਲੱਗੇਗਾ। ਅ, ਵੀ ਅ, ਕਹਿੰਦੇ ਵੀ ਸਿਰਫ ਜਿਨ੍ਹਾਂ ਦੇ ਮੈਨੂਫੈਕਚਰਿੰਗ ਪਲਾਂਟ ਅਮਰੀਕਾ 'ਚ ਆ, ਉਹਨਾਂ ਨੂੰ ਹੀ ਇਸ ਦੇ ਵਿੱਚ ਜਿਹੜੀ ਉਹ ਛੋਟ ਰਹੇਗੀ। ਸੋ ਇਹ ਜਿਹੜੀ ਚੀਜ਼ ਆ ਹੁਣ ਉਹਨਾਂ ਨੇ ਕਲੀਅਰ ਕਰ ਦਿੱਤੀ ਆ।
ਸੋ ਕੱਲਾ ਇੰਡੀਆ ਨਹੀਂ, ਜਰਮਨ ਵਗੈਰਾ ਜਾਂ ਹੋਰ ਅ, ਉੱਥੋਂ ਜਿਹੜੀਆਂ ਦਵਾਈਆਂ ਆਉਂਦੀਆਂ ਜਾਂ ਟਰੱਕ ਆਉਂਦੇ ਹੈਗੇ ਆ ਅ, ਤੇ ਉਹਨਾਂ ਦੇ ਉੱਤੇ ਜਿਹੜਾ ਕਾਫੀ ਜ਼ਿਆਦਾ ਟੈਰਿਫ ਲੱਗਣ ਜਾ ਰਿਹਾ ਹੈ, ਆਪਾਂ ਤੁਹਾਨੂੰ ਐਕਸਪਲੇਨ ਕੀਤਾ ਹੈ।
ਜੀ ਕੱਲਾ ਹਰਜੋਤ ਸਿੰਘ ਜੀ, ਹੁਣ ਇਹੀ ਨਹੀਂ, ਆਪਾਂ ਜੇ ਇੰਡੀਆ ਵਾਲੇ ਬਾਬਤ ਹੀ ਨਾਲ ਹੀ ਗੱਲ ਕਰਦੇ ਜਾਈਏ, ਉਹਨਾਂ ਨੇ ਅ, ਇਹ ਵੀ ਅ, ਜਿਹੜਾ ਉਹ ਦੱਸ ਦਿੱਤਾ ਆ ਅ, ਅ, ਜਿਹੜੇ ਐਚ ਵਨ ਬੀ ਵਾਲੇ ਨੂੰ ਜਿਹੜਾ ਉਹ ਲੈ ਕੇ, ਸੋ ਅ, ਉਹਦੇ ਵਿੱਚ ਵੀ ਉਹਨਾਂ ਨੇ ਅ, ਫਿਰ ਜਿਹੜੀ ਉਹਨਾਂ ਦੀ ਇੱਕ ਅ, ਦੱਸਦੇ ਜਾਈਏ ਵੀ ਜੋ ਦੱਸਿਆ ਆ ਵਾਈਟ ਹਾਊਸ ਦੇ ਦੁਆਰਾ, ਜੋ ਦੱਸਿਆ ਜਾ ਰਿਹਾ ਆ ਵੀ ਪ੍ਰਾਇਓਰਟਾਈਜ਼ਿੰਗ ਅਮਰੀਕਨਸ, ਕਹਿੰਦੇ ਵੀ ਟਰੰਪ ਐਡਮਿਨਿਸਟ੍ਰੇਸ਼ਨ ਲਾਂਚ ਕਰੂਗਾ ਇਨਵੈਸਟੀਗੇਸ਼ਨ ਹੁਣ ਅ, ਉਹਨਾਂ EMPLOYERS ਦੇ ਵੱਲ ਨੂੰ ਜਿਨ੍ਹਾਂ ਨੇ H one B visa programme ਦਾ ਜਿਹੜਾ ਐਡਵਾਂਟੇਜ ਚੱਕਿਆ ਆ, ਜਿਹੜੇ ਹਾਈਲੀ ਸਕਿਲਡ ਵਰਕਰਸ ਦੇ ਲਈ ਸੀਗਾ, ਤੇ ਕਹਿੰਦੇ ਵੀ ਉਹਨਾਂ ਨੇ ਐਚ ਵਨ ਬੀ ਦੇ ਕਰਕੇ ਲੋ ਸਕਿਲਡ ਫੋਰਨ ਲੇਬਰ ਜਿਹੜੇ ਆ ਉਹ ਹਾਇਰ ਕੀਤੀ ਆ ਤੇ ਕਾਸਟ ਜਿਹੜੀਆਂ ਉਹ ਘੱਟ ਕੀਤੀਆਂ ਆ। ਯੂਐਸ ਲੇਬਰ ਡਿਪਾਰਟਮੈਂਟ ਜਿਹੜਾ ਉਹ ਕਹਿ ਰਿਹਾ ਆ ਵੀ ਉਹ ਆਪਣੀਆਂ ਇਨਵੈਸਟੀਗੇਸ਼ਨਸ ਸ਼ੁਰੂ ਕਰੂਗਾ ਉਹਨਾਂ EMPLOYERS ਦੇ ਉਲਟ ਜਿਨ੍ਹਾਂ ਨੇ ਅਬਿਊਜ਼ ਕੀਤਾ ਆ H one B visa programme ਨੂੰ। ਤੇ ਕਹਿੰਦੇ ਵੀ ਅ, ਇਹ ਇੱਕ ਐਫਰਟ ਆ, ਇੱਕ ਵੱਡੇ ਪੱਧਰ ਦੇ ਉੱਤੇ ਇੱਕ ਕੋਸ਼ਿਸ਼ ਆ ਵੀ ਅਮਰੀਕਨਸ ਨੂੰ ਜਿਹੜੀ ਆ ਉਹ ਪਹਿਲ ਦਿੱਤੀ ਜਾਵੇ rather than foreign born workers in the labour market. ਸੋ ਅ, ਜਿਹੜੀ ਦੋਹਰੀ ਮਾਰ ਇੱਕ ਹਿਸਾਬ ਦੇ ਨਾਲ, ਹਰਜੋਤ ਸਿੰਘ ਜੀ, ਆਪਾਂ ਦੇਖ ਸਕਦੇ ਹਾਂ ਵੀ ਰਾਸ਼ਟਰਪਤੀ ਟਰੰਪ ਦੇ ਇਹਨਾਂ ਦੋ ਬਿਆਨਾਂ ਦੇ ਨਾਲ ਸਾਹਮਣੇ ਨਜ਼ਰ ਆ ਰਹੀ ਹੈਗੀ ਆ।
ਜੀ,